ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਆਪਾਂ ਲਹਿੰਗਾ ਬਣਾਉਣਾ ਹੈ ਜੀ, ਲਹਿੰਗਾ ਸੂਟ। ਆਹ ਵਾਲਾ ਵੈਲਵਟ ਦਾ ਕੱਪੜਾ ਹੈ ਆਪਣੇ ਕੋਲੇ, ਕਢਾਈ ਵਾਲਾ ਵੈਲਵਟ ਦਾ ਕਢਾਈ ਵਾਲਾ ਕੱਪੜਾ ਹੈ, ਤੇ ਇਹਦੇ ਨਾਲ ਆਪਣਾ ਵੈਲਵਟ ਦਾ ਹੀ ਪਲੇਨ ਸੂਟ ਲਹਿੰਗਾ ਬਣਾਉਣਾ ਹੈਗਾ। ਠੀਕ ਹੈ ਜੀ। ਆਹ ਹੈਗਾ ਆਪਣੇ ਕੋਲੇ ਲਹਿੰਗੇ ਦਾ ਕੱਪੜਾ ਚਾਰ ਮੀਟਰ, ਤੇ ਆਹ ਹੈਗਾ ਆਪਣੇ ਕੋਲੇ ਕੁੜਤੀ ਦਾ ਕੱਪੜਾ। ਠੀਕ ਹੈ ਜੀ। ਇਹ ਆਪਾਂ ਸ਼ਾਰਟ ਕੁੜਤੀ ਬਣਾਉਣੀ ਹੈਗੀ, ਇਹਦੇ ਤੇ ਲਾਈਨਿੰਗ ਲੱਗੂਗੀ ਕਿਉਂਕਿ ਇਹ 'ਤੇ ਕਢਾਈ ਕੀਤੀ ਹੋਈ ਹੈਗੀ, ਵੈਲਵਟ ਤੇ ਲਾਈਨਿੰਗ ਲੱਗਦੀ ਲੱਗਦੀ ਹੈ ਜੀ। ਆਪਾਂ ਇਹਦੇ ਤੇ ਕਾਟਨ ਦੀ ਲਾਈਨਿੰਗ ਲਾਵਾਂਗੇ। ਹੁਣ ਆਪਾਂ ਤੁਹਾਨੂੰ ਇਹਦੀ ਕਟਾਈ ਦੱਸਦੇ ਹਾਂ। ਆਪਾਂ ਕੁੜਤੀ ਦਾ ਕੱਪੜਾ ਲਾ ਲਿਆ। ਕੁੜਤੀ ਆਪਣੀ ਹੈਗੀ ਹੈ, ਲੈਂਥ ਰੱਖਣੀ ਹੈਗੀ ਇਕੱਤੀ ਇੰਚ ਤਿਆਰ ਤੇ ਅਠਾਰਾਂ ਇੰਚ ਹਿੱਪ ਆ ਜੀ ਇਹਦੀ। ਆਹ ਵਾਲੀ ਹੈਗੀ ਆਪਣੀ ਲਾਈਨਿੰਗ। ਇਹਨੂੰ ਆਪਾਂ ਇਸ ਤਰੀਕੇ ਨਾਲ ਡਬਲ ਫੋਲਡਿੰਗ ਕਰਕੇ ਤੇ ਇਹਨੂੰ ਰੱਖ ਲੈਣਾ ਹੈਗਾ। ਇਹਦੀਆਂ ਤੁਹਾਨੂੰ ਮੈਂ ਕਾਟਾਂ ਦੱਸਦੀ ਹਾਂ ਕਿਸ ਤਰ੍ਹਾਂ ਪਾਉਣੀਆਂ। ਇਹ ਲਾਈਨਿੰਗ ਤੇ ਪਾਉਣੀ ਹੁੰਦੀ ਆ, ਮੈਂ ਨਿਸ਼ਾਨੀਆਂ ਲਾਉਣੀ ਹੁੰਦੀ ਆ। ਠੀਕ ਆ ਜੀ। ਇਹਦੇ ਤੇ ਆਪਾਂ ਸਾਰੀਆਂ ਕਾਟਾਂ ਜਿਹੜੀਆਂ ਪਾ ਲੈਣੀਆਂ ਨੇ। ਇੱਥੋਂ ਆਪਾਂ ਤੀਰਾ ਲਵਾਂਗੇ ਇਹਦਾ ਸਾਢੇ ਛੇ ਇੰਚ, ਇੱਥੋਂ ਆਪਾਂ ਲਵਾਂਗੇ ਸਾਢੇ ਛੇ ਇੰਚ, ਛੇ ਇੰਚ, ਇੱਥੋਂ ਇਹਦਾ ਮੋਢਾ ਸੱਤ ਇੰਚ ਲਵਾਂਗੇ, ਫਿਰ ਢਾਈ ਇੰਚ ਗਲਾਈ ਦੇ ਕੇ ਕਟਾਈ ਕਰ ਦਾਂਗੇ ਇਹਦੀ। ਠੀਕ ਹੈ ਜੀ। ਇਹਦੀ ਸਟਿਚਿੰਗ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਪਹਿਲਾਂ ਮੈਂ ਕਟਿੰਗ ਬਾਰੇ ਦੱਸਦੀ ਹਾਂ ਤੁਹਾਨੂੰ। ਇੱਥੇ ਸੈਂਟਰ ਦੇ ਵਿੱਚ ਕੱਟ ਪਾ ਲੈਣਾ ਆਪਾਂ, ਤੇ ਹੁਣ ਆਪਾਂ ਇਹਦੀਆਂ ਪਲੇਟਾਂ ਦੀਆਂ ਨਿਸ਼ਾਨੀਆਂ ਲਾਵਾਂਗੇ। ਪਲੇਟਾਂ ਤਾਂ ਸੌਰੀ ਇਹਦੇ ਚ ਪਾਉਣੀਆਂ ਨਹੀਂ ਗਾ। ਤੇ ਹੁਣ ਆਪਾਂ ਫਿਟਿੰਗ ਦੀ ਨਿਸ਼ਾਨੀ ਲਾਵਾਂਗੇ। ਆਪਾਂ ਇੱਥੋਂ ਲਾਵਾਂਗੇ ਨਿਸ਼ਾਨੀ ਅਠਾਰਾਂ ਇੰਚ ਹਿੱਪ ਤਿਆਰ ਆ, ਤੇ ਆਪਾਂ ਲਾਵਾਂਗੇ ਅਠਾਰਾਂ ਇੰਚ ਤੇ ਹੀ, ਕਿਉਂਕਿ ਇਹਦੇ ਚ ਪਲੇਟਾਂ ਨਹੀਂ ਪਾਉਣੀਆਂ। ਇੱਥੋਂ ਆਪਾਂ ਲਾਵਾਂਗੇ ਸੋਲਾਂ ਤੇ, ਅਠਾਰਾਂ ਇੰਚ ਹਿੱਪ ਤਿਆਰ ਆ, ਤੇ ਆਪਾਂ ਇੱਥੋਂ ਲਾਵਾਂਗੇ ਨੌ ਇੰਚ ਤੇ। ਠੀਕ ਹੈ ਜੀ। ਇਹ ਆਪਣੀ ਹੋ ਗਈ ਫਿਟਿੰਗ ਵਾਲੀ ਨਿਸ਼ਾਨੀ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਤੇ ਵੀ ਨਿਸ਼ਾਨੀ ਲਾ ਲਾਂਗੇ ਇਹਦੀ। ਠੀਕ ਹੈ ਜੀ। ਕਮੈਂਟ ਕਰਕੇ ਦੱਸਣਾ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ।
ਠੀਕ ਹੈ ਜੀ। ਹੁਣ ਆਪਾਂ ਲਾਈਨਿੰਗ ਦੇ ਇਹਦੇ ਨਾਲ ਜਿਹੜਾ ਆਪਣਾ ਸੂਟ ਕੱਟਿਆ ਹੋਇਆ ਸੀਗਾ ਉੱਪਰਲਾ ਪਾਰਟ, ਇਹਦੇ ਨਾਲ ਲਾਈਨਿੰਗ ਨੂੰ ਅਟੈਚ ਕਰ ਲਾਂਗੇ। ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਰੱਖ ਲੈਣਾ ਹੈ। ਫਰੰਟ ਨਾਲ ਫਰੰਟ ਪਾਰਟ, ਸੈਕਿੰਡ ਨਾਲ ਸੈਕਿੰਡ ਪਾਰਟ। ਠੀਕ ਹੈ ਜੀ। ਇਹ ਆਪਾਂ ਹੋ ਗਈ ਆਪਣੀ ਜਿਹੜੀ ਹੈਗੀ ਹੈ ਲਾਈਨਿੰਗ, ਇਹਦੇ ਤੇ ਅਟੈਚ ਕਰ ਲੈਣੀ ਆ ਆਪਾਂ। ਠੀਕ ਹੈ ਜੀ। ਇੱਥੇ ਸਾਰੇ ਇਹਦੇ ਸਿਲਾਈ ਲਾ ਦੇਣੀ ਹੈ ਤੇ ਇਸੇ ਤਰ੍ਹਾਂ ਹੀ ਆਪਾਂ ਬੈਕ ਪਾਰਟ ਵੀ ਜੋੜ ਲੈਣਾ ਹੈ। ਆਹ ਆਪਣੀਆਂ ਹੋ ਗਈਆਂ ਬਾਜੂ ਕੱਟੀਆਂ ਹੋਈਆਂ। ਠੀਕ ਹੈ ਜੀ। ਇਹਦੇ ਵਿੱਚ ਜੋੜ ਪੈਂਦਾ ਹੈ। ਤੁਹਾਨੂੰ ਹੁਣ ਮੈਂ ਸਟਿਚਿੰਗ ਕਰਕੇ ਦਿਖਾਉਂਗੀ। ਠੀਕ ਹੈ ਜੀ। ਹਾਂਜੀ, ਆਪਾਂ ਕਟਿੰਗ ਕਰ ਲਈ ਇਹਦੀ ਕੁੜਤੀ ਦੀ। ਅੱਜ ਆਪਾਂ ਤੁਹਾਡੇ ਨਾਲ ਕੁੜਤੀ ਦੀ ਕਟਿੰਗ ਬਾਰੇ ਤੇ ਸਟਿਚਿੰਗ ਬਾਰੇ ਹੀ ਦੱਸਾਂਗੇ। ਲਹਿੰਗੇ ਦੀ ਕਟਿੰਗ ਤੇ ਸਟਿਚਿੰਗ ਤੁਹਾਨੂੰ ਮੈਂ ਅਗਲੀ ਵੀਡੀਓ ਵਿੱਚ ਦੇਵਾਂਗੀ, ਕਿਉਂਕਿ ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੈ। ਤੇ ਹੁਣ ਆਪਾਂ ਇਹਦਾ ਆਪਾਂ ਲਾਈਨਿੰਗ ਲਾ ਲਈ ਹੈ ਇਹਦੇ ਉੱਤੇ, ਇਸ ਤਰ੍ਹਾਂ ਅਟੈਚ ਕਰ ਲਈ ਇਹਦੇ ਸਾਰੇ ਕੋਨਿਆਂ ਤੇ ਸਿਲਾਈ ਲਾ ਕੇ। ਤੇ ਹੁਣ ਆਪਾਂ ਇਹਦਾ ਗਲਾ ਬਣਾਉਣੇ ਆ। ਗਲਾ ਆਪਾਂ ਲੀਰ ਦਾ ਇਹਦੇ ਉੱਤੇ ਲਾ ਲਈ ਆ, ਕਿਉਂਕਿ ਜੇ ਆਪਾਂ ਵੈਲਵਟ ਦੀ ਕੱਪੜੇ ਦੀ ਲੀਰ ਲਾਉਂਦੇ ਫਿਰ ਇਹ ਸਹੀ ਨਹੀਂ ਸੀ ਲੱਗਣੀ। ਆਪਾਂ ਲਾਈਨਿੰਗ ਵਾਲੇ ਕੱਪੜੇ ਦੀ ਲਾਈ ਆ ਲੀਰ। ਜੀ ਆਪਾਂ ਕੁੜਤੀ ਦੀ ਸਟਿਚਿੰਗ ਕਰ ਲਈ ਹੈ, ਲਹਿੰਗਾ ਸੂਟ ਦੀ ਕੁੜਤੀ ਦੀ। ਤੁਹਾਨੂੰ ਦਿਖਾਉਣੇ ਆ ਕਿਸ ਤਰ੍ਹਾਂ ਦੀ ਬਣੀ ਆ ਆਪਣੀ ਕੁੜਤੀ। ਆਹ ਵਾਲੀਆਂ ਲੈਸਾਂ ਆਪਾਂ ਲਾਈਆਂ ਨੇ ਬਾਹਾਂ ਤੇ, ਆਹ ਵਾਲੀ ਲੈਸ ਅਟੈਚ ਕੀਤੀ ਇੱਕ, ਆਹ ਵਾਲੀ ਘੇਰੇ ਤੇ ਲਾਈ ਆ, ਆਹ ਵਾਲੀ ਇੱਧਰ ਲਾਈ ਆ ਬਾਹਾਂ ਤੇ। ਤੁਸੀਂ ਮੈਨੂੰ ਦੱਸਣਾ ਹੈ ਵੀ ਕੁੜਤੀ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ। ਇਸੇ ਤਰ੍ਹਾਂ ਦੀ ਲੈਸ ਹੀ ਆਪਾਂ ਇਹਦੀ ਬੈਕ ਸਾਈਡ ਦਿਖਾਉਣੇ ਆ। ਇਹ ਆਹ ਵਾਲੀਆਂ ਇਸੇ ਤਰ੍ਹਾਂ ਦੀਆਂ ਲੈਸਾਂ ਆਪਾਂ ਇਹਦੀ ਬੈਕ ਸਾਈਡ ਤੇ ਅਟੈਚ ਕੀਤੀਆਂ ਨੇ। ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਵੀ ਤੁਹਾਨੂੰ ਕੁੜਤੀ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ।